ਉਹਨੇ ਆਪਣਾ ਦਰਦ ਦੱਸਿਆ। ਮੈਂ ਤਾਂ ਸਭ ਤੋਂ ਪਹਿਲਾਂ ਸਾਹਮਣੇ ਬੈਠੇ ਸਾਰਿਆਂ ਦਾ ਸਿਰ ਝੁਕਾ ਕੇ ਧੰਨਵਾਦ ਕਰਦੀ ਹਾਂ ਕਿ ਕਿਸ ਤਰ੍ਹਾਂ ਤੁਸੀਂ ਜਜ਼ਬੇ ਦੇ ਨਾਲ ਇਹ ਵਿਚਾਰੇ ਮਾਂ-ਬਾਪ ਜਿਨ੍ਹਾਂ ਦੇ ਘਰ ਪੱਟੇ ਗਏ, ਜਿਨ੍ਹਾਂ ਦੇ ਘਰਾਂ ਦੇ ਦੀਵੇ ਬੁਝ ਗਏ ਤੇ ਬੱਚਿਆਂ ਦੀ ਆਸ ਵੀ ਨਹੀਂ ਅੱਗੋਂ ਕਈਆਂ ਨੂੰ, ਉਹ ਘਰਾਂ ਦੇ ਨਾਲ ਤੁਸੀਂ ਮੋਢੇ ਦੇ ਨਾਲ ਮੋਢਾ ਲਾ ਕੇ ਖੜੇ ਹੋ। ਧੰਨਵਾਦ ਬਣਦਾ ਹੈ ਕਿਸਾਨ ਯੂਨੀਅਨ ਦਾ, ਧੰਨਵਾਦ ਕਰਦੀ ਹਾਂ ਮੈਂ ਸਾਰੀ ਪ੍ਰੈਸ ਦਾ, ਕਿਉਂਕਿ ਜੋ ਇਸ ਘਟੀਆ ਸਰਕਾਰ ਨੇ, ਫੇਲ ਸਰਕਾਰ ਨੇ, ਨਲਾਇਕ ਸਰਕਾਰ ਨੇ ਕੀਤਾ ਹੈ ਨਾ, ਉਹ ਸਾਰੇ ਵਰਲਡ ਦੇ ਵਿੱਚ, ਪੂਰੇ ਸੰਸਾਰ ਦੇ ਵਿੱਚ ਟੈਲੀਫੋਨ ਆਉਂਦੇ ਨੇ ਸਾਨੂੰ, ਕੀ ਹੋ ਗਿਆ ਤੁਹਾਡੇ ਸਮਾਣੇ 'ਚ ਇੰਨੀ ਗੁੰਡਾਗਰਦੀ? ਇਹ ਗੁੰਡਾਗਰਦੀ ਨਾਲੋਂ ਘੱਟ ਹੈ ਕਿ ਇਨਸਾਫ ਲਈ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਕਿਸ ਤਰ੍ਹਾਂ ਸੜਕਾਂ ਤੇ ਬੈਠੇ ਨੇ। ਪੰਜਾਬ ਦਾ ਮੈਂ ਸਮਝਦੀ ਹਾਂ ਸਭ ਤੋਂ ਵੱਡਾ ਕੈਂਡਲ ਮਾਰਚ ਸੀ, ਜਦੋਂ ਸਮਾਣੇ ਦੇ ਹਰੇਕ ਘਰ ਚੋਂ ਚਾਹੇ ਇੱਕ ਚਾਹੇ ਦੋ, ਜਿੰਨੀਆਂ ਬੀਬੀਆਂ ਸੀ, ਚਲੋ ਜੈਂਟਸ ਨਿਕਲੇ ਸੀ ਬਾਹਰ, ਪਰ ਮੈਂ ਨਹੀਂ ਕਦੀ ਦੇਖਿਆ ਕਿ ਇੰਨੀਆਂ ਔਰਤਾਂ ਸੜਕ ਤੇ ਉਹ ਬੱਚਿਆਂ ਲਈ ਇਨਸਾਫ ਮੰਗ ਰਹੀਆਂ ਸੀ। ਅਫਸੋਸ ਤਾਂ ਮੈਨੂੰ ਇਸ ਗੱਲ ਦਾ ਹੈ ਵੀ ਜਿਹੜੇ ਪੇਰੈਂਟਸ ਦੇ ਬੱਚੇ ਗਏ ਨੇ, ਜਦੋਂ ਆਪਣੇ ਘਰ 'ਚ ਕੋਈ ਅਜਿਹੀ ਘਟਨਾ ਵਾਪਰਦੀ ਹੈ, ਕੋਈ ਮੌਤ ਹੁੰਦੀ ਹੈ, ਕੋਈ ਬਜ਼ੁਰਗ ਜਾਂਦੇ ਨੇ ਨਾ, ਮਹੀਨਾ ਸਵਾ ਮਹੀਨਾ ਪੱਥਰ ਹੋ ਜਾਂਦੇ ਆ। ਜੇ ਕੋਈ ਘਰ ਦਾ ਬਜ਼ੁਰਗ ਗਿਆ, ਆਪਾਂ ਕਹਿੰਦੇ ਭੁਲੇਖੇ ਪੈਂਦੇ ਨੇ, ਐਂ ਲੱਗਦਾ ਜਿਵੇਂ ਪਿਤਾ ਜੀ ਨੇ ਜਾਂ ਮਾਤਾ ਨੇ ਆਵਾਜ਼ ਮਾਰੀ ਹੈ। ਤੁਸੀਂ ਦੇਖੋ ਕਿ ਇਹ ਨੰਨੇ ਮੁੰਨੇ ਬੱਚੇ ਜਿਹੜੇ ਘਰਾਂ ਦੇ ਚਿਰਾਗ ਸੀ, ਉਹ ਬੁਝ ਗਏ ਤੇ ਉਹਨਾਂ ਦੀਆਂ ਮਾਵਾਂ ਸੜਕਾਂ ਤੇ ਬੈਠੀਆਂ ਨੇ। ਜਦੋਂ ਅਜਿਹਾ ਦੁੱਖ ਆਉਂਦਾ ਤਾਂ ਕੋਈ ਭਾਈ, ਭੈਣ, ਰਿਸ਼ਤੇਦਾਰ, ਸਾਕ ਸੰਬੰਧੀ ਆਉਂਦੇ ਨੇ, ਉਹਦਾ ਦੁੱਖ ਵੰਡਾਉਂਦੇ ਨੇ, ਪਰਿਵਾਰਾਂ ਦਾ, ਮਾਂ ਦਾ, ਬਾਪ ਦਾ ਦੁੱਖ ਵੰਡਾਉਂਦੇ ਨੇ ਤੇ ਉਹਨਾਂ ਨੂੰ ਥੋੜਾ ਹੌਸਲਾ ਮਿਲਦਾ। ਇਹ ਵਿਚਾਰਿਆਂ ਨੂੰ ਤਾਂ ਕੋਈ ਹੌਸਲਾ ਦੇਣ ਲਈ ਕੋਈ ਰਿਸ਼ਤੇਦਾਰ ਵੀ ਨਹੀਂ ਘਰੇ ਆ ਸਕਦੇ। ਆ ਮਾਵਾਂ ਰੋਂਦੀਆਂ ਦੇਖੀਆਂ ਨਹੀਂ ਜਾਂਦੀਆਂ, ਜਿਨ੍ਹਾਂ ਦੇ ਦੋ ਦੋ ਬੱਚੇ ਚੱਲ ਗਏ, ਇੱਕ ਬੱਚਾ ਇੱਕ ਚਲੇ ਗਿਆ, ਉਹਨਾਂ ਦਾ ਦਰਦ ਕਿਵੇਂ ਕੀ। ਕਿਉਂ ਨਹੀਂ ਇਹ ਇਹ ਸ਼ਰਮ ਆ ਰਹੀ ਹੈ ਸਰਕਾਰ ਨੂੰ? ਕਿਉਂ ਨਹੀਂ ਇਹ ਪ੍ਰਸ਼ਾਸਨ ਨੂੰ ਸ਼ਰਮ ਆ ਰਹੀ? ਚੀਮਾ ਸਾਹਿਬ ਦੇ ਲਈ ਕਿਹਾ ਜਾ ਰਿਹਾ ਸੀ, ਪਿੱਛੇ ਖੜੇ ਸੀ, ਪਤਾ ਨਹੀਂ ਉਹਨਾਂ ਨੂੰ ਲੈ ਗਏ ਸੀਐਮ ਦੇ ਕੋਲੇ। ਬਿਲਕੁਲ ਮੇਨਕਾ ਭੈਣ ਨੇ ਸਹੀ ਕਿਹਾ ਕਿ ਸੀਐਮ ਨੂੰ ਜੇ ਉਹਦੀ ਕਿਸਮਤ ਚੰਗੀ ਹੁੰਦੀ, ਮੈਂ ਸਮਝਦੀ ਹਾਂ ਨਾ ਕਿ ਅੱਜ ਮੌਕਾ ਸੀ। ਜਿੰਨੀ ਬਦਨਾਮੀ ਉਹਨਾਂ ਦੀ, ਜਿੰਨੀ ਉਹਨਾਂ ਦੀ ਨਲਾਇਕੀ ਦੀ ਬਦਨਾਮੀ ਹੋ ਗਈ ਨਾ, ਇਹ ਕੋਈ ਥੋੜੀ ਨਹੀਂ ਹੈਗੀ। ਹੋਰ ਬੰਦਾ ਹੋਵੇ ਨਾ ਕੋਈ, ਰਿਜ਼ਾਈਨ ਕਰ ਦੇ, ਰਿਜ਼ਾਈਨ ਦੇ ਦੇਣਾ ਚਾਹੀਦਾ ਹੈ ਜੇ ਸੀਐਮ ਨੂੰ, ਜਿਹਨੂੰ ਮਾਸੂਮ ਬੱਚਿਆਂ ਤੇ ਵੀ ਤਰਸ ਨਹੀਂ ਆ ਰਿਹਾ। ਉਹ ਪੱਥਰ ਬਣੀਆਂ ਮਾਵਾਂ ਜਿਹੜੀਆਂ ਵਿਚਾਰੀਆਂ ਦਰ ਦਰ।